ਮੇਰੇ ਹਸਬੈਂਡ ਮੈਨੂੰ ਕਹਿੰਦੇ ਕਿ ਤੁਸੀਂ ਇੰਸਟਾਗ੍ਰਾਮ ਚਲਾਉਂਦੇ ਆ?
ਕੀ ਕਹਿੰਦੇ?
ਮੈਂ ਕਿਹਾ ਨਹੀਂ, ਮੈਂ ਨਹੀਂ ਚਲਾਉਂਦੀ ਹੈ। ਮੈਂ ਕਿਹਾ ਫਿਰ ਉਹਨਾਂ ਨੇ ਮਤਲਬ ਮੈਨੂੰ ਖੁਦ ਦੱਸਿਆ ਕਿ ਹਾਂ, ਮੈਂ ਤਾਂ ਇਹ ਚਲਾਉਂਦਾ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਚਲਾ ਲਿਓ, ਮੈਂ ਪਿੱਛੇ ਬਹਿ ਜਾਊਂਗੀ। ਪਿੱਛੇ ਬਹਿ।
ਤਾਂ ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦੱਸਦੀ ਕਿ ਮਾਪਿਆਂ ਦੀ ਹੱਸਦੀ ਖੇਡਦੀ ਲਾਡੋ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੀ ਹੈ। ਭੇਦ ਭਰੇ ਹਾਲਾਤਾਂ ਦੇ ਵਿੱਚ ਇਸ ਲੜਕੀ ਦੀ ਮੌਤ ਹੋ ਗਈ ਹੈ। ਦੱਸਦੀ ਕਿ ਸਹੁਰੇ ਪਰਿਵਾਰ ਦੇ ਵੱਲੋਂ ਇਸ ਲੜਕੀ ਦੀ, ਆਪਣੀ ਨੂੰਹ ਦੀ ਜਿਹੜੀ ਹੱਤਿਆ ਕਰ ਦਿੱਤੀ ਗਈ ਹੈ ਔਰ ਮਾਮਲਾ ਜਿਹੜਾ ਹੈ ਅਨੰਦਪੁਰ ਸਾਹਿਬ ਦਾ ਹੈ, ਜਿੱਥੋਂ ਦੀ ਇਹ ਲੜਕੀ ਰਹਿਣ ਵਾਲੀ ਹੈ, ਜਿੱਥੇ ਉਸ ਦਾ ਪੇਕਾ ਘਰ ਹੈ। ਦੱਸਦੀ ਕਿ 5 ਮਹੀਨੇ ਪਹਿਲਾਂ ਬੜੇ ਹੀ ਚਾਵਾਂ ਦੇ ਨਾਲ ਇਸ ਲੜਕੀ ਦਾ ਵਿਆਹ ਹੋਇਆ ਹੈ। ਹੱਸਦੇ ਖੇਡਦੇ ਇਸਨੇ ਜਿਹੜੀ ਰੀਲਸ ਵੀ ਬਣਾਈਆਂ ਨੇ ਔਰ ਰੀਲਸ ਜਿਹੜੀਆਂ ਇਸ ਦੀਆਂ ਬਹੁਤ ਜ਼ਿਆਦਾ ਵਾਇਰਲ ਹੋਈਆਂ ਸੀ, ਲੇਕਿਨ ਹੁਣ ਜਿਹੜੀ ਇਹ ਲੜਕੀ ਹੈ, ਦੱਸਦੇ ਕਿ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਕਹਿੰਦੇ ਨੇ ਕਿ ਦਾਜ ਦੇ ਲੋਭੀਆਂ ਦਾ ਕਦੇ ਢਿੱਡ ਨਹੀਂ ਭਰਦਾ, ਤੇ ਅਜਿਹਾ ਹੀ ਕੁਝ ਇਸ ਮਾਮਲੇ ਦੇ ਵਿੱਚ ਹੋਇਆ। ਦੱਸਦੀ ਹੈ ਕਿ ਇਸ ਲੜਕੀ ਦਾ ਵਿਆਹ 5 ਮਹੀਨੇ ਪਹਿਲਾਂ ਇੱਕ ਫੌਜੀ ਦੇ ਨਾਲ ਹੋਇਆ ਸੀ ਔਰ ਮਾਪਿਆਂ ਦੇ ਵੱਲੋਂ ਜਿਹੜਾ ਬੜੇ ਹੀ ਚਾਵਾਂ ਦੇ ਨਾਲ ਇਸ ਦਾ ਜਿਹੜਾ ਵਿਆਹ ਕੀਤਾ ਗਿਆ ਸੀ, ਖੁਸ਼ੀ-ਖੁਸ਼ੀ ਸਾਰੀਆਂ ਰਸਮਾਂ ਨਿਭਾਈਆਂ ਗਈਆਂ ਸੀ ਔਰ ਕੁਝ ਮਹੀਨਿਆਂ ਬਾਅਦ, 5 ਮਹੀਨਿਆਂ ਬਾਅਦ ਹੀ ਜਿਹੜਾ ਕਿ ਦਾਜ ਮੰਗਿਆ ਗਿਆ ਸਹੁਰੇ ਪਰਿਵਾਰ ਦੇ ਵੱਲੋਂ, ਜਿਸ ਤੋਂ ਬਾਅਦ ਇਸ ਲੜਕੀ ਦੀ ਕੁੱਟਮਾਰ ਕੀਤੀ ਗਈ ਹੈ, ਜ਼ਹਿਰ ਜਿਹੜਾ ਦੇ ਦਿੱਤਾ ਗਿਆ ਔਰ ਲੜਕੀ ਨੂੰ ਜਿਹੜਾ ਕਿ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਵੀ ਸਹੁਰਾ ਪਰਿਵਾਰ ਨਹੀਂ ਲੈ ਕੇ ਆਇਆ। ਦੱਸਦੀ ਕਿ ਪੇਕੇ ਪਰਿਵਾਰ ਨੂੰ ਗੁਆਂਢੀਆਂ ਦੇ ਵੱਲੋਂ ਖਬਰ ਦਿੱਤੀ ਜਾਂਦੀ ਹੈ ਕਿ ਤੁਹਾਡੀ ਲੜਕੀ ਜਿਹੜੀ ਹੈ ਉਸ ਦੀ ਹਾਲਤ ਖਰਾਬ ਹੈ ਤੇ ਤੁਸੀਂ ਉਸ ਦਾ ਹਾਲ ਦੇਖਣ ਦੇ ਲਈ ਆਓ। ਜਦੋਂ ਪੇਕਾ ਪਰਿਵਾਰ ਉੱਥੇ ਪਹੁੰਚਦਾ ਹੈ ਤਾਂ ਉਹਨਾਂ ਦੀ ਲੜਕੀ ਜਿਹੜੀ ਬੋਲਚਾਲ ਨਹੀਂ ਸਕਦੀ ਸੀ, ਬੋਲਣ ਦੀ ਸਥਿਤੀ ਦੇ ਵਿੱਚ ਨਹੀਂ ਸੀ। ਦੱਸਦੀ ਕਿ ਉਸ ਤੋਂ ਤੁਰੰਤ ਬਾਅਦ ਜਿਹੜਾ ਪੇਕਾ ਪਰਿਵਾਰ ਹੈ ਲੜਕੀ ਨੂੰ ਚੰਡੀਗੜ੍ਹ PGI ਦੇ ਵਿੱਚ ਦਾਖਲ ਕਰਵਾਉਂਦਾ ਹੈ, ਜਿੱਥੇ ਕਿ ਉਸ ਦਾ ਇਲਾਜ ਚੱਲਦਾ ਔਰ ਉਸ ਦੀ ਮੌਤ ਹੋ ਜਾਂਦੀ ਹੈ। ਦੱਸਦੀ ਕਿ ਇਸ ਖਬਰ ਦੇ ਨਾਲ ਪੂਰੇ ਪਿੰਡ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਹੈ, ਸਦਮੇ ਦੇ ਵਿੱਚ ਪੂਰਾ ਪਿੰਡ ਹੈ ਔਰ ਉੱਥੇ ਹੀ ਮਾਪਿਆਂ ਦੇ ਵੱਲੋਂ ਸੜਕਾਂ ਜਾਮ ਕਰਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਤਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਝਿੰਜੜੀ ਦੀ ਗੁਆਂਢੀ ਸੂਬੇ ਦੇ ਨਾਲ ਨਾਲਾਗੜ੍ਹ ਦੇ ਪਿੰਡ ਰਾਮਪੁਰ ਗੁਜਰਾ ਵਿਖੇ 5 ਮਹੀਨੇ ਪਹਿਲਾਂ ਵਿਆਹੀ ਕੁੜੀ ਨੇ ਜ਼ਹਿਰ ਨਿਗਲ ਕੇ ਜਿਹੜਾ ਕਿ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ, ਅਜਿਹਾ ਸਹੁਰੇ ਪਰਿਵਾਰ ਦੇ ਵੱਲੋਂ ਕਿਹਾ ਗਿਆ ਸੀ। ਲੇਕਿਨ ਹੁਣ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸਹੁਰੇ ਪਰਿਵਾਰ ਦੇ ਵੱਲੋਂ ਹੀ ਉਸ ਨੂੰ ਜਿਹੜਾ ਪਹਿਲਾਂ ਮਾਰਿਆ ਕੁੱਟਿਆ ਗਿਆ ਸੀ ਔਰ ਉਸ ਤੋਂ ਬਾਅਦ ਉਸ ਨੂੰ ਜ਼ਹਿਰ ਦੇ ਦਿੱਤਾ ਗਿਆ ਸੀ। ਦੱਸ ਦਈਏ ਕਿ ਮ੍ਰਿਤਕ ਦੀ ਪਹਿਚਾਣ ਨੇਹਾ ਦੇਵੀ ਵਾਸੀ ਪਿੰਡ ਰਾਮਪੁਰ ਵਜੋਂ ਹੋਈ ਹੈ। ਚੰਡੀਗੜ੍ਹ ਦੇ PGI ਵਿਖੇ ਉਸਨੇ ਇਲਾਜ ਦੇ ਦੌਰਾਨ ਦਮ ਤੋੜਿਆ। ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ ਝਿੰਜੜੀ ਦੇ ਵਸਨੀਕ ਠੇਕੇਦਾਰ ਬਾਲੂ ਰਾਮ ਨੇ ਦੱਸਿਆ ਕਿ ਪਿੰਡ ਦੇ ਲక్ష్ਮਣ ਦਾਸ ਦੀ ਪੁੱਤਰੀ ਨੇਹਾ ਦੇਵੀ ਦਾ ਵਿਆਹ 5 ਮਹੀਨੇ ਪਹਿਲਾਂ ਪਿੰਡ ਰਾਮਪੁਰ ਗੁਜਰਾ ਦੇ ਭਾਰਤੀ ਫੌਜ ਦੇ ਵਿੱਚ ਤਾਇਨਾਤ ਸੰਜੀਵ ਕੁਮਾਰ ਦੇ ਨਾਲ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਦੀ ਕੁੜੀ ਨੂੰ ਅਕਸਰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਅਤੇ ਦਾਜ ਦੀ ਵੀ ਮੰਗ ਕੀਤੀ ਜਾਂਦੀ ਸੀ। ਪਰਿਵਾਰ ਦੇ ਵੱਲੋਂ ਫੋਨ ਆਇਆ ਕਿ ਕੁੜੀ ਨੇ ਕੁਝ ਖਾ ਲਿਆ ਹੈ। ਇਸ ਤੋਂ ਬਾਅਦ ਵਿਆਹੁਤਾ ਲੜਕੀ ਪੀਜੀਆਈ ਵਿਖੇ ਇਲਾਜ ਅਧੀਨ ਸੀ ਅਤੇ ਉੱਥੇ ਹੀ ਇਸ ਦੀ ਮੌਤ ਹੋ ਗਈ ਹੈ। ਉਹਨਾਂ ਇੱਥੋਂ ਤੱਕ ਦੋਸ਼ ਲਾਇਆ ਕਿ ਖਿਲਾਫ ਜਿਹੜਾ ਕਿ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਪਤੀ ਸੰਜੀਵ ਕੁਮਾਰ, ਸੱਸ ਤੇਜ ਕੌਰ, ਕਰਮਚੰਦ ਅਤੇ ਰਾਜ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉੱਥੇ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਸੜਕ ਜਾਮ ਕਰਕੇ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਦੱਸ ਦਈਏ ਕਿ 6 ਪਰਿਵਾਰਕ ਮੈਂਬਰਾਂ ਦੇ ਉੱਪਰ ਜਿਹੜੀ FIR ਦਰਜ ਹੋਈ ਹੈ, ਜਿਨ੍ਹਾਂ ਦੇ ਵਿੱਚੋਂ 4 ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ 2 ਜਿਹੜੇ ਅਜੇ ਵੀ ਫਰਾਰ ਦੱਸੇ ਜਾ ਰਹੇ ਨੇ। ਤਾਂ ਲੜਕੀ ਦੇ ਮਾਪਿਆਂ ਦੇ ਵੱਲੋਂ ਇਹ ਵੀ ਦੋਸ਼ ਲਗਾਇਆ ਗਿਆ ਕਿ ਸਾਡੀ ਕੁੜੀ ਨੇ ਜਿਹੜਾ ਕਿ ਅੰਮ੍ਰਿਤ ਛਕਿਆ ਹੋਇਆ, ਲੇਕਿਨ ਸਹੁਰਾ ਪਰਿਵਾਰ ਇਸ ਨੂੰ ਸਵੀਕਾਰ ਨਹੀਂ ਕਰ ਰਿਹਾ ਸੀ ਤੇ ਉਸ ਨੂੰ ਅੰਮ੍ਰਿਤ ਜਿਹੜਾ ਤੋੜਨ ਦੇ ਲਈ ਆਖਿਆ ਗਿਆ ਸੀ, ਲੇਕਿਨ ਲੜਕੀ ਦੇ ਵੱਲੋਂ ਅਜਿਹਾ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਉਸ ਦੀ ਜਿਹੜੀ ਹੱਤਿਆ ਕਰ ਦਿੱਤੀ ਗਈ ਹੈ ਤੇ ਦੋਸ਼ ਜਿਹੜੇ ਨੇ ਉਹ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਏ ਜਾ ਰਹੇ ਨੇ।
ਗੱਡੀ ਦਾਜ ਹੀ ਲੈਣੀ ਸੀ, ਗਹਿਣੇ ਪਾਣੇ ਸੀ, ਉਹਨੂੰ ਹਰ ਟਾਈਮ ਤੰਗ ਕਰਕੇ ਰੱਖਦੇ ਸੀ। ਉਹਦਾ ਜਿਹੜਾ ਘਰ ਵਾਲਾ ਉਹ ਵੀ ਆਰਮੀ ਡਿਊਟੀ ਕਰਦਾ, ਇਸ ਟਾਈਮ ਛੁੱਟੀ ਤੇ ਹੈ। ਇਹਨਾਂ ਨੇ ਸਾਰਿਆਂ ਨੇ, ਤਿੰਨ ਚਾਰ ਬੰਦਿਆਂ ਨੇ ਉਹਨਾਂ ਨੂੰ ਕੁੱਟਮਾਰ ਕੀਤੀ, ਘਰੇ ਜ਼ਹਿਰ ਖਵਾਇਆ। ਉਹਦੇ ਪਿੰਡ ਦਾ ਦਾਰਾ ਪ੍ਰਧਾਨ ਉਹ ਸਾਹਮਣੇ ਖੜ ਕੇ ਬਾਹਰ ਦੇਖ ਰਿਹਾ, ਉਹ ਕਹਿੰਦਾ ਕੋਈ ਗੱਲ ਨਹੀਂ, ਗੱਲ ਕਰ ਲਾਂਗੇ। ਜਦੋਂ ਬੱਚੇ ਨੂੰ ਦਵਾ ਖਿਲਾਈ ਗਈ, ਉਹਦਾ ਪਹਿਲੇ ਟ੍ਰੀਟਮੈਂਟ ਕਰਾਂਦੇ, ਬਣਦੀ ਕਾਰਵਾਈ ਬਾਅਦ ਚੋਂ ਕਰਨੀ ਸੀ, ਪਰ ਇਹਨਾਂ ਨੇ ਰਲ ਮਿਲ ਕੇ ਕੁੜੀ ਨੂੰ ਮਾਰਿਆ। ਸਾਨੂੰ ਇਸ ਚੀਜ਼ ਦਾ ਇਨਸਾਫ ਦਿੱਤਾ ਜਾਵੇ। 2 ਦਿਨ ਪਹਿਲੇ ਅਸੀਂ ਪੁਲਿਸ ਚੌਂਕੀ ਰਿਪੋਰਟ ਕੀਤੀ ਸੀ, ਪਰ ਪੁਲਿਸ ਮਹਿਕਮੇ ਨੇ ਰਿਸ਼ਵਤ ਲੈ ਕੇ ਉਹਨਾਂ ਨੂੰ ਘਰੇ ਭਜਾ ਦਿੱਤਾ ਗਿਆ। ਇਹਦੀ ਇਨਸਾਫ ਦਿੱਤਾ ਜਾਵੇ ਸਾਨੂੰ। ਅਸੀਂ ਬੋਡੀ ਦਾ ਉਦੋਂ ਸੰਸਕਾਰ ਕਰਾਂਗੇ ਜਦੋਂ ਉਹਨਾਂ ਦੇ ਸਾਰੇ ਘਰ ਦੇ ਮੈਂਬਰ ਅੰਦਰ ਕੀਤੇ ਜਾਣ। ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਹੋਵੇਗਾ।
चार लोगों को पकड़ा है, कितने लोग अभी बाकी हैं?
चार बाकी है, दो पेंडिंग है। हम कानून से यही वादा करते हैं कि रिश्वत लेना बंद करो। 2 दिन पहले चौकी में हम तो श्री आनंदपुर साहब मेंढमा।
कहाँ से आप लोग?
यही बेनती है हमारी, जब तक हम बॉडी नहीं लेके जाएंगे इधर से, जब तक संस्कार नहीं होता। आज हमारे साथ हुआ, कल किसी और के साथ होगा। दाज, गाड़ी, जो पिंड के प्रधान होते हैं वही साथ मिले हुए हैं।
क्या ਧੀ ਜੰਮਣਾ जुर्म हो गया? 18 19 की उम्र, 20 की, क्या देखा, 5 महीने उसकी शादी को हुए। आज उसका कभी नहीं,
क्या लड़की ने पहले कोई जो है कभी कंप्लेन करी कि ऐसे ऐसे परेशान कर रहे हैं?
पहले एक दो बार इन्होंने जो भी है वो बाद की बात है, इनको पता है। पर बात यह है, सब घर में रहते हुए भी किसी ने उसको लड़की को हॉस्पिटल नहीं पहुंचाया। अगर ये पहुंचा देते तो हमारी लड़की बच जाती। बात यह है कि इन्होंने साजिश की। मैं बहुत कुछ
कोई कार्रवाई क्या आप
कार्रवाई नहीं, कोई कार्रवाई नहीं हुई। परसों जोगों ਮੈਂ ਕਿਹਾ ਵੀ 3 ਘੰਟੇ ਬਿਠਾ ਰੱਖਿਆ। ਫਿਰ ਮੈਂ ਪੁੱਛਿਆ, ਮੈਂ ਕਿਹਾ ਵੀ ਕਾਰਵਾਈ, ਐਸਐਚਓ ਆ ਰਿਹਾ, ਆ ਰਿਹਾ, ਕੋਈ ਐਸਐਚਓ नहीं आया। फिर हमने पंचायत मेंबर है, हमने एसएचओ से बात की। फिर हम नालागढ़ 10 मिनट मिले। फिर इन्होंने तीनों अरेस्ट किए। उसके बाद इन्होंने 3 घंटे बाद ही छोड़ दिए।
ये आप
मैं लड़की साइड से हूँ। हम पंजाब से हैं, ये भी हमारे ही थे। हमने रिश्ता ऐसे काम करने के लिए थोड़ा किया था। बात ये है, ये पहली बार ऐसा एरिया में कभी आज तक नहीं हुआ। ये पहली बाजी पाई। हमारी पहले ही रिश्ते नाते हैं, पर ये अत्याचार हुआ। ये ਹਿਮਾਚਲ ਫੋਰਸ ਨੇ ਜੋਗੋਂ ਨੂੰ ਇਹਨੂੰ ਬੰਦ ਕਰੋ ਚੌਂਕੀ ਨੂੰ। ਨਾ ਉੱਥੇ ਐਸਐਚਓ ਦਾ ਨੰਬਰ, ਨਾ ਏਐਸਆਈ ਦਾ। ਕਾਹਨੂੰ ਖੋਲੀ ਵੀ ਉਹ? ਕਿਉਂ ਮੁਲਾਜ਼ਮਾਂ ਦੀ ਤਨਖਾਹ ਦਿਆ ਕਰਦੀ ਸਰਕਾਰ, ਜਦ ਉਰੇ ਕਿਸੇ ਦੀ ਸੁਣਾਈ ਨਹੀਂ ਹੋਣੀ? ਅਸੀਂ 200 ਬੰਦਾ ਲੈ ਕੇ 3 ਘੰਟੇ ਬੈਠੇ ਰਹੇ, ਕੋਈ ਸਾਡੀ ਸੁਣਾਈ ਨਹੀਂ ਹੋਈ। ਅੱਜ ਸਾਡੀ ਕੁੜੀ ਦੀ ਡੈਥ ਹੋ ਗਈ, ਅੱਜ ਵੀ ਕੋਈ ਕਾਰਵਾਈ ਨਹੀਂ ਕਰ ਰਹੇ। ਅਸੀਂ ਆਪ ਆਏ ਤਾਂ ਹੁਣ ਇਹ ਮਾੜੀ ਜਿਹੀ ਕਾਰਵਾਈ ਇਹਨਾਂ ਨੇ ਕੀਤੀ।
इस घटना के बारे में देखते जो भी कोई एक्शन अभी तक हमने कोई किया नहीं। इस संदर्भ में जो है अफसरान वाला से जो है बातचीत करके कार्रवाई अमल में लाई जाएगी।
क्या कहना है सर इनका कि ये धरना कब खत्म करेंगे?
अब इन्होंने कहा कि अब इस संदर्भ में कोई भी धरना नहीं दिया जाएगा और इन्हें समझा दिया गया है। इनका रोष यही था कि लड़की के पक्ष वालों को गिरफ्तार नहीं किया गया, पर एक मिसअंडरस्टैंडिंग होने की वजह से जो है इन्होंने सोचा कि लड़की के पक्ष को गिरफ्तार नहीं किया, जिसमें लड़के के पक्ष को जो है चार व्यक्तियों को जो है गिरफ्तार कर लिया गया है। दोनों बहनें जो लड़के की है वो अभी गिरफ्तार नहीं हुई, जिन्हें शीघ्र जो है गिरफ्तार किया जाएगा।
सर, प्रारंभिक जांच में कुछ सामने भी इसका मौत है, उन्होंने आत्म जहर खुद खाया है।
आ रहा है अभी।
अब इसके बाद ये इन्वेस्टिगेशन का पार्ट है, आगे देखा जाएगा, जिसमें कि इसने जहर खुद खाया या इसे ज़बरदस्ती दिया गया, ये एक इन्वेस्टिगेशन का पार्ट है।
सर, जोगो पुलिस चौकी को इसमें घेरा जा रहा है कि मुंशी द्वारा जो है एसएचओ का नाम ना दिया, नंबर नहीं दिया गया।
अगर ऐसा हुआ होगा तो कोई भी लापरवाही जो है पुलिस विभाग के कर्मचारी द्वारा होगी, उसके खिलाफ कार्रवाई की जाएगी। अगर कोई हमें लिखित रूप से शिकायत मिलेगी या हमें जो है मालूम हुआ कि उनकी तरफ से कोई लापरवाही हुई है तो उसके खिलाफ कार्रवाई की जाएगी।
सर, धाराएं कौन कौन सी लगी, थोड़ा सा अगर?
धारा ये इसमें जो है एफआईआर जो है 128/25 है, डेटेड 21/4/25 है। सेक्शन जो है 85, 115(2), 351(2) और 80 और 103 बीएनएस की धारा जो पंजीकृत की गई है।